ਸੋਟੇ ਇਕੱਲਾ ਪਾਰਟੀ ਪਿਛਲੇ 11 ਸਾਲ ਤੋਂ ਹਾਡਾ ਤਕੂਰ ਤੋਂ ਗੱਲ ਕਰਦੇ ਆ ਜੋ ਕਿ 25 ਸਾਲ ਤੋਂ ਤਕੂਰ ਤੋਂ ਸਤਾਇਆ ਪਿਆ ਵਾ ਰਾਣਾ ਗੁਰਜੀਤ ਸਿੰਘ ਨੇ ਜੋ ਮਨਾਛ ਤਕੀਪਲੇ ਪੈਰਾ ਕਰਦੇ ਆ ਨਸ਼ਿਆਂ ਦਾ ਤਪਾਰ ਦੋਨੇ ਨਦੀ ਸ਼ਰਾਬ ਦਾ ਤਪਾਰ ਸੜੇ ਸੱਟੇ ਦਾ ਤਪਾਰ ਮੈਂ ਸਮਝਦਾ ਇਹ ਬੜਾ ਕੋਈ ਨਹੀਂ ਕੀਤਾ ਅਸੀਂ ਵਾਰ-ਵਾਰ ਕਹਿੰਦੇ ਆ ਕਿ ਜੇ ਰਾਣਾ ਗੁਰਜੀਤ ਸਿੰਘ ਕਹਿੰਦਾ ਵਾ ਕਿ ਮੈਂ ਸੋਨੇ ਦੀ ਚਿੜੀਆ ਟਪੂਸਾ ਦਾ ਬਣਾਇਆ ਰਾਣਾ ਗੁਰਜੀਤ ਸਿੰਘ ਕਿੱਥੇ ਵੜੀ ਬਾਹ ਖੜੀ ਕਰਕੇ ਕਹਿੰਦੇ ਕਿ ਮੈਂ ਕਪੂਸਲੇ ਵਿੱਚ ਆ ਸਵਾ ਲਿਆ ਰਾਣਾ ਗੁਰਜੀਤ ਸਿੰਘ ਨੇ ਬੜਾ ਕੰਮ ਬਹੁਤ ਆਪਾਂ ਕੋ ਲੋਕੀ ਰੋਡ ਮਾਰਚ ਕਰ ਰਹੇ ਕੀ ਜਨਾਬ ਸੱਤ ਮਿਲਾਂ ਦਾ ਮੈਂ ਜਾ ਕੇ ਇਹ ਜਹਾਜ਼ ਰਗਾ ਹਾਂ ਮੈਸਿਸਪਨਾਹਰ ਭਾਰਤੀ ਅੰਮਲਗਾプチ ਪ੍ਰਧਾਨ ਜੋ ਅੱਜ ਰੋਡ ਰੋਡ ਮਾਰਚ ਕਰ ਰਿਹਾ ਅਸੀਂ ਲੋਕਾਂ ਨੂੰ ਜਾਗਤ ਕਰ ਰਹੇ ਆ ਕਿ ਪਿਛਲਾ 70 ਬੱਧ ਦੇ ਗੋਸਾ ਲਾ ਦੋ ਸਰਮਾਗਰ ਪਾਗਿਆ ਰਾਜਕਤਾ ਪੂਰੀ ਜੰਗ ਲੜਾਈ ਆ ਅਮੀਰ ਤੇ ਗਰੀਬ ਦੀ ਆ ਕੁੱਲੀ ਜਾਓ ਜੇ ਤਕਪੂਰਦਾਂ ਨੂੰ ਜਾਂ ਪੰਜਾਬ ਬਚਾਉਣਾ ਵਾ ਤੇ ਜਾ ਕੇ ਇਮਾਨਦਾਰ ਕਹਿੰਦੇ ਨਿਮੋੜਦਾ ਅਰੇ ਲੋਕਾਂ ਦੇ ਵਿੱਚ ਸਹੀ ਬੰਦੇ ਪਾਓ ਦਰਵਾਜ਼ੇ ਦੇ ਉੱਤੇ ਤੁਸੀਂ ਕੀ ਆਪਣਾ ਤੁਹਾਡੇ ਕਿਹਨੂੰ ਤੁਸੀਂ ਦੇਖੋ 2010 ਨੂੰ ਹੋ ਗਿਆ ਅਮਨਪਾਲੀ ਉਹ ਮੇਰੇ ਖਿਆਲ ਦੇ ਵਿੱਚ ਪੰਜਾਬ ਵਿੱਚ ਗੁੰਡਾਗਰਦੀ ਸ਼ੁਰੂ ਮੰਗਾ ਨਾਚ ਨਾਚ ਗਈ ਗੋਲੀ ਬਾਰੀ ਐਵੇਂ ਚੱਲੀ ਆ ਜਿਹੜੇ ਡਰੂਟ ਪਾਕੇ ਜਾਂਦੇ ਆ ਨਸ਼ਾ ਘਰੇ ਨਹੀਂ ਵੱਧ ਗਈ ਆ ਘਰ ਘਰ ਨਸ਼ਾ ਦੇਖਿਆ ਵਾ ਜਿਹੜੇ ਭਲਵਾਨਾ ਨੂੰ ਗੁੰਡਾ ਨੇ ਛੇੜਿਆ ਸਤਨਿਕ ਸ਼ਹਿਰੋਂ ਬਾਦੂਗਾ ਉਹ ਅੱਜ ਮੇਰੇ 2 ਸਾਲ ਤੋਂ ਪਰਖਣਾ ਹੋ ਗਿਆ ਡਰਿਆ ਹੋਇਆ ਵਾ ਔਰ ਬਾਅਦ ਮੇਰੇ ਮੇਰੇ ਭੰਦੇ ਹੋਏ ਵਾ ਜਿਹੜਾ ਆਪਣਾ ਨਾ ਜਾਣਦਾ ਹੈਗਾ برمجی <تصال> سرکے ਵੋਟਰਾਂ ਨੂੰ ਪੀਲ ਕਰਦੇ ਆ ਇਹ ਨਸ਼ੇ ਦਾ ਕੋਡ ਆ ਜਿਹੜਾ ਇਹਨੂੰ ਖਤਮ ਕਰਨ ਦੇ ਵਿੱਚ ਜਨਤਾ ਸਾਡਾ ਸਹਿਯੋਗ ਦੇਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਸ਼ੇ ਦਾ ਕੋਡ ਜਿਹੜਾ ਆਪਾਂ ਪੰਜਾਬ ਤੋਂ ਕੱਢ ਸਕੀਏ ਨਸ਼ੇ ਦਾ ਕੋਡ ਵੋਟਰ ਜਨਤਾ ਸਾਥ ਦੇ ਕੇ ਤੇ ਲਿਖੂਗਾ ਇਹ ਮੀਟਰਾਂ ਨੇ ਪ੍ਰਸ਼ਾਸਨ ਦੇ ਹੱਥ ਬੰਨੇ ਆ ਇਹ ਲੀਡਰ ਕੌਣ ਆ ਨਸ਼ਾ 24 ਘੰਟੇ ਦੇ ਖਤਮ ਕਰ ਸਕਦੇ ਆ ਨਸ਼ਾ ਬਿਕਦਾ ਡੀਟਰਾਂ ਦੀ ਸ਼ੈਲਾ ਜੁੱਟਾ ਲਿਆਂਦਾ ਮਜੀਠੀਏ ਨੇ ਦੇਖੋ ਸਿਰ ਜੀਤਨੇ ਚਾਹੀਦੇ ਸਾਡਾ ਰਵੇ ਕੱਖ ਦਾ ਐਸੀ ਮਾਲਕ ਨੇ ਸੁਣੀ ਉਹਨਾਂ ਦਾ ਵਾਅਦਾ ਰਹੀ ਕੱਖ ਨੂੰ ਦੇਖੋ ਨਸ਼ਾ ਕੋਈ ਜ਼ਿਆਦਾ ਕੀਤਾ ਸਰਕਾਰ ਨਹੀਂ ਪ੍ਰਸ਼ਾਸਨ ਨੂੰ ਕੋਲ ਬੋਨਾ ਕੋ 24 ਟਟ ਦੇ ਮੈਂ ਸਮਝਦਾ ਨਾ ਸਪਰਸਨ ਕਰਦਾ ਹੈ ਅੱਜ ਦੀ ਵੀ ਹੈ ਆਜੀ ਦੀ ਵੀ ਹੈ ਔਰ ਜਦਾ ਨਿਸ਼ਾਨ ਇਹਦਾ ਇੱਕ ਤਰੀਕ ਨੂੰ ਬਟਨ ਦਬਾ ਕੇ ਚਾਨਣ ਕਰਦੇ ਏਕਤਾ ਪਾਰਟੀ ਆਉਣ ਆਏ ਸਮੇਂ ਤੇ ਘਰ ਘਰ ਚਾਨਣ ਕਰਦੀ ਪਾਰਟੀ ਕਲ ਕਰਿਆ ਜਿੱਤਾ ਡਿਵਿਲੋਪਰ ਹੋ ਗਏ ਜਾ ਰਿਹਾ ਆ ਆਪ ਪਬਲੀਕ ਦੇ ਵਿਚਾਰ ਬਾਤਾਂ ਨੂੰ ਕੀ ਅਪੀਲ ਕੀ ਕਰਨਾ ਚਾਹੁੰਦੇ ਆ ਮੈਂ ਗੁਰਮੀਤਲਾ ਦੇ ਤੋਂ ਪ੍ਰਧਾਨ ਉਸ ਦਾ ਪਾਰਟੀ ਔਰ ਸਮੁਪਤੀ ਏਕਤਾ ਪਾਰਟੀ ਗੁਰਮੀਤਲਾ ਜਿੱਤੇ ਅਤੇ ਸਾਡੇ ਸਟੇਜ ਮਾਰ ਦੀ ਕਿ ਮੈਂ ਸਭ ਦੇ ਨਾਲ ਸਾਂਝੇ ਤੌਰ ਤੇ ਕਰ ਰਿਹਾ ਰੋੜ ਕੋ ਕਟਿਆ ਉਹ ਲਗਾਤਾਰ ਵੋਟਰਾਂ ਨੂੰ ਸਮਝਾਇਆ ਜਾ ਰਿਹਾ ਹੈ ਕੋ ਕਾਂਗਰਸ ਕੋਲੋਂ ਭਜੋ ਅਕਾਲੀਆ ਕੋਲੋਂ ਭਜੋ ਜਿਹੜੇ ਵੀ ਚਿੰਤਤਾ ਆ ਰਹੀ ਉਹ ਤੇ ਪੰਝਾ ਇੱਕੋ ਹੈਗੇ ਆ। ਉਹੀ ਵਾਰੀ ਬੇਚੀ ਕਰਦੇ ਆ ਸ਼ਹਿਰ ਨਿਵਾਸੀਓ ਦੇਖੋ ਕੋ 30 ਸਾਲ ਤੋਂ ਆਪਾਂ ਨੇ ਤੇ ਦੂਸਰੇ ਰਾਣਾ ਜੀ ਦੀ ਸਰਕਾਰ ਕੋਈ ਕੁਝ ਨਹੀਂ ਕੀਤਾ। ਅੱਜ ਵੀ ਆਪਾਂ ਜਿਹੜੀ ਸਰਕਾਰ ਖੜੇ ਪਹਿਲੀਆਂ ਗੇੜ ਹੈਗੀਆਂ ਵਾ। ਨਾ ਰਾਣਾ ਕੋਈ ਬੀਚੇ ਨੂੰ ਕੋਈ ਸੜਕ ਬਣਾਈ। ਨਾ ਕੋਈ ਵਿਕਾਸ ਕੀਤਾ। ਨਾ ਕੋਈ ਬੱਚੇ ਲਵਾਏ। ਨਾ ਕੋਈ ਨੀਤੀ ਲਵਾਇਆ। ਕੀਤਾ ਕੀ ਹੈ? ਜੋ ਦੇ ਝੰਡਾ ਨਾ ਤੇ ਮਾਂ ਮੱਛਿਆਂ ਦੇ ਖਿਲਾਫ ਹੈਗਾ। ਇਹ 25 ਸਾਲਾਂ ਦੇ ਵਿੱਚ ਤਕਰੀਬਨ ਰੋਸਟੀ ਗੱਲ ਨੂੰ ਕਰਫੂ ਨਕਰੀ ਆਵੇ ਕਿਉਂ ਲਾਚਟਾ ਦੇ ਚੁਣੇ ਹੋਏ ਸੀ ਕਿ ਹੋਰਾਂ ਨੂੰ ਕੋਈ ਮਦਦ ਨਹੀਂ ਦਿੱਤੀ ਹੋਰਾਂ ਨੂੰ ਕੋਈ ਜਨਾਰ ਸੁਟਿਆ ਉਸ ਤਰ੍ਹਾਂ ਕੇ ਰੋਸਟਾ ਪਾਰਟੀ ਨੇ ਝੰਡਾ ਜਿਹੜਾ ਬਲੰਦ ਕੀਤਾ ਪਿਆ ਹੈ 2000 ਤੋਂ ਵੀ ਨਾਸ਼ੇ ਨੇ ਅਈ ਸਰਕਾਰ ਪਰੰਪਰਿਕ ਜੁਲਾਈ ਹੈ ਉਹ 2022 ਦੇ ਵਿੱਚ ਭਾਰਤੀ ਆਨਕਲਤਾ ਪਾਰਟੀ ਤੇ ਰੋਸਟਾ ਪਾਰਟੀ ਸਾਂਝੇ ਤੌਰ ਤੇ ਨਾਸ਼ੇ ਨੇ ਦਾ ਉਹਨਾਂ ਜੁੜਿਆਂ ਦੇ ਖਿਲਾਫ ਇਹ ਲਾਈ ਗੰਦੀਪ ਨੂੰ ਤਕਰੀਬਨ ਰੋਗ ਨਹੀਂ ਵੇ ਬਾਕੀ ਕਹਿੰਦੇ ਅਸੀਂ 25 ਸਾਲ ਤੋਂ ਹੈਗੇ ਆ ਰਾਣਾ ਦਜੀਤ ਸਿੰਘ ਨੇ ਚਾਲੇ ਕਰਦਾ ਬਗੈਰ ਪਾਹੇ ਤੇ ਮੇਰੇ ਸਾਹਮਣੇ ਖੜਾ ਹੋ ਕੇ ਬੱਸ ਕਿ ਤੇ ਤੁਹਾਡੀ ਪਾਰਟੀ ਤੇਲੀ ਦੁਨੀਆ ਵੋਟਾਂ ਪੁੰਦੀ ਐ ਸਾਡੀ ਦੁਨੀਆ ਵੋਟਾਂ ਦੇਦੀ ਐ ਇਹ ਸਾਡੀ ਤਕੂਰੇ ਵਾਲੇ ਨੂੰ ਤੀਲ ਹੈਗੀ ਇਹ ਗੱਲ ਕਰੀਏ ਪਿਛਲੇ 25 ਸਾਲਾਂ ਤੋਂ ਕਿਸੇ ਵੀ ਪਾਰਟੀ ਵੱਲੋਂ ਕਹ ਲੋ ਕਿ ਜਿਹੜੀ ਕਿਸੇ ਸਰਕਾਰੀ ਪਾਰਟੀ ਦੇ ਖਾਤ ਕਰਨਾ ਬਲਦ ਨਹੀਂ ਕੀਤਾਗੇ ਤਾਂ ਤੁਹਾਡੇ ਵੱਲੋਂ ਐਸੀ ਕੋਈ ਇਹ ਦੇਖੋ ਅਸੀਂ ਦੇ ਬਾਰ-ਬਾਰ ਨਸ਼ਿਆਂ ਦੇ ਖਿਲਾਫ ਲੋਕਾਂ ਕੋਲ ਕੋਈ ਨਹੀਂ ਪੀੜਦਾ ਜੇ 25 ਸਾਲ ਦੇ ਲੋਕ ਬੂਥਾਂ ਲੁੱਟਿਆ ਗਿਆ ਕੁੱਤੜਾ ਵਿਆਹ ਵਾ ਹੁਣ ਮੈਂ ਸਮਝਦਾ ਕਪੂਰਤਲਾ ਨੂੰ ਇੱਕ ਸੁਨਿਆਰੀ ਮੌਕਾ ਹੈਗਾ ਇਸ ਕਪੂਰਤਲਾ ਨੂੰ ਇਜਾਜ਼ਤ ਦਵਾਈਏ ਜੇਕਰ 20 ਜਨੂਨ ਤੇ 15-10 ਰੁਪਏ ਤੋਂ ਉੱਪਰ ਇਜਾਜ਼ਤਾਂ ਮਿਲਿਆ ਜੀ ਨੇ ਉਸੇ ਤਰ੍ਹਾਂ ਰਾਣਾ ਤੇ ਵੀ ਸੇ ਨੂੰ ਤੇ ਹੁਣ ਮੈਂ ਸਮਝਦਾ ਕਪੂਰਤਲਾ ਨੂੰ ਇਜਾਜ਼ਤ ਮਿਲੂਗੀ ਤੇ ਇੱਕ ਨਵਾਂ ਕਪੂਰਤਲਾ ਪੈਦਾ ਹੋਊਗਾ ਕੋ ਨਵਾਂ ਕੁਲਾਨੇ ਪੈਦਾ ਕਰ ਤੋਂ ਕਾਗਜ਼ਾ ਵਾਲੇ ਲੋਕ ਨਹੀਂ ਬਚਣਗੇ ਦੋਵਾਗੇ ਇਹ ਸਾਡਾ ਜਰਾ ਜਾਂਦਾ ਹੈ ਕੁਪੋਰਮ ਲਈ ਪਿਲ ਕਰਨਾ ਚਾਹੁੰਗੇ ਕਰੋ ਸਾਹਿਬ ਮੈਂ ਕਦੂਰ ਸਾਹਿਬ ਦੇ ਹੋਟਲ ਇਹ ਪਿਲ ਕਰਨਾ ਚਾਹਨਾ ਢਾੜੂ ਪੰਜਾ ਕਠਾ ਵਾ ਇਹਨਾਂ ਦਾ ਖਾਣਾ ਪੀਣਾ ਕਠਾ ਹੈਗਾ ਕਿ 11 ਸਾਥੀਆਂ ਦੇ ਬਚ ਕੇ ਸਾਰੇ ਜੀ ਦੋਰਾ ਦੇ ਬਚ ਕੇ ਲੋਕਤਾ ਪਾਰਟੀ ਦਾ ਸੱਚਾ ਸਾਥਕ ਦਾ ਪੈਨਿੰਗਰ ਜੋ ਕਸੀ ਨਾ ਕੋਈ ਕੋਤੀ ਨਾਲ ਸੇਵਾ ਕਰਦਾ ਸਿੱਧ ਨਾਲ ਜਰਾ ਉਹ ਕੋਤੀ ਨਾਲ ਸੇਵਾ ਕਰਦਾ ਆ ਸਾਡੀ ਸੇਵਾ ਨੂੰ ਮੁੱਖ ਰੱਖੇ ਇਹ ਕਿ ਕੋਰ ਜੀ ਤਰੂਫਾਂ ਦੇਖ ਕੇ ਕਰਦਾ ਵੇ ਕੋਈ ਆਪਾ ਰਹਾ ਪਰ ਉਹ ਪਾ ਕੇ ਆਪਣੇ ਆਪਣੇ ਤੈਨਜ਼ਰ ਕਰਕੇ ਦੇਖੋ ਫੇਰ ਤੁਹਾਨੂੰ ਲੱਗ ਜੂਗਾ ਪਤਾ ਕਿ ਵਾਅਕੇ ਪੰਜ ਸਾਲ ਦੇ ਵਿੱਚ ਹੋਣ ਕੁਝ ਬਦਲਾਅ ਆਇਆ